ਕੁੰਭੈ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਸਤਿਨਾਮ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ, ਘਰ ਦੂਜਾ ਚਉਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਛੋਡ ਜਾਹੇ ਸੇ ਕਰੈ ਪਰਾਲ, ਕਾਮ ਨ ਆਵੈ ਸੇ ਜੰਜਾਲ। ਛੋਡ ਜਾਹੇ ਸੇ ਕਰਹਿ ਪਰਾਲ, ਕਾਮ ਨ ਆਵੈ ਸੇ ਜੰਜਾਲ। ਸੰਗ ਨਾ ਚਾਲੈ ਤਿਨ ਸਿਉ ਹੀਤਾ, ਜੋ ਬੈਰਾਈ ਸੇ ਮੀਤਾ। ਐਸੇ ਭਰਮ ਭੁਲੇ ਸੰਸਾਰਾ, ਜਨਮ ਪਦਾਰਥ ਖੋਈ ਗਵਾਰਾ। ਰਹਾਉ। ਸਾਜ ਧਰਮ ਨਹੀਂ ਭਾਵੈ ਡੀਠਾ, ਝੂਠ ਤੋਸ ਰਚਿਓ ਮੀਠਾ। ਦਾਤ ਪਿਆਰੀ ਬਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਬਸਤ ਪਰਾਈ ਕੋ ਉਠ ਰੋਵੈ, ਕਰਮ ਧਰਮ ਸਗਲਾਈ ਖੋਵੈ। ਹੁਕਮ ਨ ਬੂਝੈ ਆਵਣ ਜਾਣ, ਪਾਪ ਕਰੇ ਤਾਂ ਪਛੋਤਾਣ। ਜੋ ਤੁਧ ਭਾਵੈ ਸੋ ਪਰਵਾਣ, ਤੇਰੇ ਭਾਣੈ ਨੂੰ ਕੁਰਬਾਨ। ਨਾਨਕਾ ਗਰੀਬ ਬੰਦਾ ਜਨ ਤੇਰਾ, ਰਾਖ ਲੈ ਸਾਹਿਬ ਪ੍ਰਭ ਮੇਰਾ। ਨਾਨਕ ਗਰੀਬ ਬੰਦਾ ਜਨ ਤੇਰਾ, ਰਾਖ ਲੈ ਸਾਹਿਬ ਪ੍ਰਭ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।